Preview.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚੋਲਾ ਸਾਹਿਬ ਨੂੰ ਜਾਂਦੀਆਂ ਹੋਈਆਂ ਸੰਗਤਾਂ ਨੂੰ, ਚੋਲਾ ਸਾਹਿਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਜੋ ਹਰ ਸਾਲ ਦੀ ਤਰ੍ਹਾਂ ਡੇਰਾ ਬਾਬਾ ਨਾਨਕ ਤੇ ਜੋ ਚੋਲਾ ਸਾਹਿਬ ਦਾ ਮੇਲਾ ਲੱਗਦਾ ਹੈ, ਪਿੰਡ ਮਿਆਣੀਆਂ ਤੋਂ ਚੱਲ ਕੇ ਜੋ ਸਭ ਸੰਗਤਾਂ ਡੇਰਾ ਬਾਬਾ ਨਾਨਕ ਜਾਂਦੀਆਂ ਨੇ, ਉਹ ਸਾਰੀਆਂ ਸੰਗਤਾਂ ਨੂੰ ਚੋਲਾ ਸਾਹਿਬ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਜੋ ਹਰ ਸਾਲ ਦੀ ਤਰ੍ਹਾਂ ਅਰਜਾਦਾ ਰੋਡ ਤੋਂ ਜੋ ਸੰਗ ਲੰਘਦਾ ਹੈ, ਔਰ ਜੋ ਨਗਰ ਨਿਵਾਸੀ, ਜੋ ਇਹ ਮਾਰਕੀਟ ਦੇ ਸਾਰੇ ਲੋਕ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਇਹ ਬੇਨਤੀ ਕਰਦੇ ਨੇ, ਇਸੇ ਤਰ੍ਹਾਂ ਸਾਨੂੰ ਬਲ ਬਖਸ਼ੇ ਤੇ ਅਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਹੀਏ। ਇਹ ਮੇਰੇ ਸਾਰੇ ਵੀਰ ਇਹ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਨੇ ਤੇ ਹਰ ਸਾਲ ਦੀ ਤਰ੍ਹਾਂ ਅਸੀਂ ਇੱਥੇ ਲੰਗਰ ਲਾਉਂਦੇ ਹਾਂ। ਜੋ ਮਹਾਰਾਜ ਸਾਨੂੰ ਸਾਡੇ ਤੇ ਕਿਰਪਾ ਕਰਦਾ ਹੈ, ਉਸ ਹਿਸਾਬ ਨਾਲ ਅਸੀਂ ਸਾਰੀਆਂ ਸੰਗਤਾਂ ਰਲ ਕੇ ਇਸ ਦੀ ਸੇਵਾ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਡੇਰੇ ਬਾਬੇ ਨਾਨਕ ਦਾ ਚੋਲਾ ਸਾਹਿਬ ਦਾ ਮੇਲਾ, ਉਹਦੇ ਵਾਸਤੇ ਸੰਘ ਦੇ ਰੂਪ 'ਚ ਸੰਗਤ ਹੁਸ਼ਿਆਰਪੁਰ ਬਾਬਾ ਜੋਗਿੰਦਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਖੰਡਿਆਲਾ ਸੈਣੀਆਂ ਤੋਂ ਆ ਰਹੀ ਹੈ, ਜੋ ਕਿ ਸਾਡੇ ਨਗਰ ਕਾਦੀਆਂ ਦੇ ਵਿੱਚੋਂ ਲੰਘ ਕੇ ਤੇ ਡੇਰਾ ਬਾਬਾ ਨਾਨਕ ਜਾਏਗੀ। ਅੱਜ ਦਾ ਰਾਤ ਦਾ ਦਾ ਪੜਾਅ ਛੋਟੇ ਨਿੱਕੇ ਘੁੰਮਣ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਪਿੰਡ ਨਗਰ ਵਿੱਚ ਹੋਏਗਾ ਤੇ ਕੱਲ ਸੰਗਤ ਫੇਰ ਸਵੇਰੇ ਚੱਲ ਕੇ ਡੇਰਾ ਬਾਬਾ ਨਾਨਕ ਪਹੁੰਚੇਗੀ। ਤੇ ਸਾਡੇ ਵੱਲੋਂ ਦਸ਼ਮੇਸ਼ ਗਰੁੱਪ ਕਾਦੀਆਂ ਵੱਲੋਂ, ਦਸ਼ਮੇਸ਼ ਫਾਈਨਾਂਸ, ਦਸ਼ਮੇਸ਼ ਆਪਣਾ ਮੋਟਰਸ ਤੇ ਹੋਰ ਵੀ ਸਾਰੇ ਆਪਣਾ ਜਿਹੜਾ ਗਰੁੱਪ ਹੈ ਸਾਰਾ ਪ੍ਰਾਪਰਟੀ ਲਿੰਕਰਸ ਦਾ ਆਪਣਿਆਂ ਦਾ, ਅਸੀਂ ਸਾਰਿਆਂ ਵੱਲੋਂ ਆਈ ਹੋਈ ਸੰਗਤ ਦਾ ਆਪਣੇ ਸ਼ਹਿਰ ਦੇ ਵਿੱਚ ਬਹੁਤ ਸਵਾਗਤ ਕਰਦੇ ਹਾਂ। ਔਰ ਗੁਰੂ ਮਹਾਰਾਜ ਵਾਸਤੇ ਜੋ ਛੋਟਾ ਤਿਲ ਫੁੱਲ ਭਟਾਵਾਂ ਕੱਢ ਕੇ ਜੋ ਸੰਗਤ ਨੇ ਲੰਗਰ ਲਗਾਇਆ, ਉਸ ਵਿੱਚ ਵੀ ਹਾਜ਼ਰੀ ਲਵਾਈ ਹੈ। ਤੋ ਅਸੀਂ ਬਹੁਤ ਬਹੁਤ ਨਗਰ ਨਿਵਾਸੀਆਂ ਨੂੰ ਵਧਾਈ ਦਿੰਦੇ ਹਾਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਸਮੂਹ ਬਿਜ਼ਨਸ ਗਰੁੱਪ ਵੱਲੋਂ। ਤੇ ਬਾਕੀ ਮਤਲਬ ਬੜੀ ਖੁਸ਼ੀ ਆਈ ਦੇ ਦਿਨ ਦੇ ਵਿੱਚ ਕਿ ਸਾਲ ਬਾਅਦ ਮਹਾਰਾਜ ਦੇ ਚਰਨ ਪੈਂਦੇ ਆ ਔਰ ਸੰਗਤ ਡੇਰਾ ਬਾਬਾ ਨਾਨਕ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਇੱਥੇ ਜਲੰਧਰ ਤੋਂ ਆਏ ਹਾਂ। ਕੋਈ ਅੰਮ੍ਰਿਤਸਰ ਤੋਂ ਆਇਆ, ਕੋਈ ਜਲੰਧਰ ਤੋਂ। ਹਰ ਸਾਲ ਦੀ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਆਪਾਂ ਇਸ ਸਾਲ ਵੀ ਬਾਬਾ ਜੀ ਦੇ ਦਰਸ਼ਨਾਂ ਨੂੰ ਆਏ ਹਾਂ। ਸਾਡੀਆਂ ਇੱਛਾਵਾਂ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਸੰਗਤਾਂ ਦੇ ਦਰਸ਼ਨ ਹੁੰਦੇ ਨੇ। ਸੱਚੇ ਪਾਤਸ਼ਾਹ ਨੇ ਇੰਨੀ ਕੁ ਬਰਕਤਾਂ ਪਾਈਆਂ ਨੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਨੂੰ ਆਪਣੇ ਨਾਲ ਲੈ ਕੇ ਬੁਲਾਇਆ ਵਾ ਆਪਣੇ ਦਰਸ਼ਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲਣੀ ਮੈਂ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਸ- ਫਤਿਹ। ਉਹ, ਅ, ਬਾਬਾ ਜੀ ਕਹਿੰਦੇ ਨੇ ਨਾ, ਸੱਚ ਦਾ ਬੇੜਾ ਪਾਰ। ਮੇਰਾ ਬਾਬਾ ਜੀ ਨੇ ਬੇੜਾ ਪਾਰ ਕੀਤਾ ਤੇਈਆਂ ਸਾਲਾਂ ਬਾਅਦ। ਮੇਰਾ ਮੈਰਿਜ ਹੋਈ ਤੇਈਆਂ ਸਾਲਾਂ ਬਾਅਦ। ਮੇਰੀ ਮੰਮਾ ਮਰ ਗਏ ਦੋ ਹਜ਼ਾਰ ਦੋ ਚ ਤੇ ਮੇਰੀ ਮੈਰਿਜ ਹੋਈ ਦੋ ਹਜ਼ਾਰ ਨੌਂ ਚ। ਮੇਰਾ ਪਤੀ ਦੀ, ਹਸਬੈਂਡ ਦੀ ਡੈਥ ਹੋ ਗਈ ਤੇ ਹੁਣ ਮੇਰੀ ਮੈਰਿਜ ਹੋਈ ਦੋ ਹਜ਼ਾਰ ਤੇਈ ਬਾਈ ਚ। ਤੇ ਦੇਖੋ, ਬਾਬਾ ਨੇ ਬੇੜਾ ਪਾਰ ਨਹੀਂ ਕੀਤਾ ਤੇਈ ਮਾਰਚ ਨੂੰ? ਹੁਣ ਆ ਬਾਬੇ ਦਾ ਮੇਲਾ ਤਿੰਨ ਤਿੰਨ ਮਾਰਚ ਨਹੀਂ ਆਂਦਾ ਨਾ? ਤਿੰਨ ਮਾਰਚ ਫਤਿਹ ਕੀਤੀ ਨਹੀਂ? ਇਹ ਕਹਿੰਦੇ ਨੇ ਗੁਰੂ ਨਾਨਕ ਦੇਵ ਜੀ ਜਿੰਦੇ ਕਹਿੰਦੇ ਕੋਈ ਨਹੀਂ ਹੁੰਦਾ, ਉਹਦਾ ਰੱਬ ਹੁੰਦਾ। ਮੈਂ ਹੈ ਨਾ ਸੱਚੀ ਹੀ ਤੇ ਮੇਰੀ ਰੱਬ ਨੇ ਸੁਣੀ।